ਸਰੀ ਮਹਲਾ ਪਹਿਲਾ ਜਿਉ ਤਪ ਤਹ ਪਰਉ ਭਾਰ ਤਪ ਤਪ ਖਬੈ ਮੋਹਤ ਜੀ ਕਾਰ ਜੈ ਤਨ ਪਾਣੀ ਵਿਸਰ ਜਾਈ ਜਿਉ ਪ੍ਰਕਾਰ ਕੀ ਵਿਰਲਾਇ ਜਿਉ ਤਪ ਬੋਤ ਦੇ ਕਾਰ ਜਦ ਬਾਣੀ ਵਿਸਰ ਜਾਈ ਜਿਉ ਪੱਕਾ ਰੋਕੀ ਵਿਰਲਾਈ ਬਹੁਤਾ ਭੁਲਣ ਝਖਣ ਹੋਏ ਵਿਣ ਭੁਲੇ ਜਾਣ ਸੰਸੋਏ ਰਹਾ ਜਿਨ ਕੰਨ ਕੀਤੇ ਅੱਖੀ ਜਿਨ ਜਹਿਵਾ ਦਿੱਤੀ ਭੋਲੇ ਤਾਤ ਜਿਨ ਮਾ ਰੱਖਿਆ ਗਣੀ ਪਾਏ ਵਜ ਪਉਣ ਅੱਖਾਂ ਸਭ ਜਾਈ ਜੇ ਤਾ ਮੋਹ ਕ੍ਰੀਤ ਸੁਆਦ ਸੰਪਾ ਕਰਖ ਦਾ ਗਾਦਾ ਆਗ ਤੋਸ ਮੁਹ ਚਤਿਆ ਗਾਏ ਦਰਗ ਬਸ ਨਾਹੀ ਜਾਏ ਕਰਮ ਮਲਾ ਖਣ ਤੇ ਨਾਉ ਜਿਤ ਲਗ ਤਰਨਾ ਹੋਰ ਨਹੀਂ ਥਾਉ ਜੇ ਕੋ ਧੁਪਰ ਰੋਵਸਾਰ ਨਾਨਕ ਸੱਚਾ ਸਰਬਦਾਤਾ ਕਰਮ ਮਿਲ ਅੱਖਣ ਤੇ ਆ ਲਾਓ ਜੇ ਤਰਨ ਤਰਨਾ ਹੋਰ ਨਹੀਂ ਥਾਓ ਜੇ ਕੋ ਕਾਫਿਰ ਹੋਵੇ ਸਾਰ ਨਾਨਕ ਸੱਚਾ ਸਰਬਦਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ